ਆਪਾਂ ਅੱਜ ਤੁਹਾਨੂੰ ਮਿਲਾਉਣੇ ਆਪਣਾ ਪੁਰਾਣਾ ਯਾਰ ਬਾਜੀ ਟਾਂਗੇ ਵਾਲਾ।
ਸਤਿ ਸ੍ਰੀ ਅਕਾਲ ਜੀ।
ਇਹ ਬਾਜੀ ਟਾਂਗੇ ਵਾਲਾ ਨਹੀਂ, ਇਹ ਸਾਡਾ ਮਰਦ ਟਾਂਗੇ ਵਾਲਾ। ਇਹ ਉਹਨਾਂ ਦੀ ਫਿਲਮ ਚ ਆਈ ਨਹੀਂ ਮਰਦ ਟਾਂਗੇ ਵਾਲਾ ਫਿਲਮ ਆਉਂਦੀ ਹੁੰਦੀ।
ਹਾਂਜੀ ਹਾਂਜੀ, ਬੈਠੋ।
ਅਸੀਂ ਕਹਿੰਦੇ ਨੇ ਮਰਦ ਟਾਂਗੇ ਵਾਲਾ ਸਾਡਾ। ਬਹਿ ਬਾਜੀ, ਅੱਜ ਦੋ ਕੁ ਗੱਲਾਂ ਕਰੀਏ ਆਪਾਂ ਵੀ। ਆ ਜਾ ਇਹਦੇ ਲਾਗੇ ਕਰ। ਇਹ ਜੀ ਸਾਡਾ ਬਾਜ ਸਿੰਘ ਬਾਜੀ ਟਾਂਗੇ ਵਾਲਾ, ਇਹਨੂੰ ਆਂਹਦੇ ਨੇ ਆ।
ਲੜ ਗਏ ਮੇਰੇ।
ਤੇ ਉਦੋਂ ਫਿਲਮ ਆਈ ਬੜੀ ਨਵੀਂ ਨਵੀਂ ਮਰਦ ਟਾਂਗੇ ਵਾਲਾ, ਮਰਦ ਫਿਲਮ। ਅਸੀਂ ਬਾਜੀ ਨੂੰ ਮਰਦ ਹੀ ਆਂਹਦੇ ਨੇ, ਮਰਦ ਟਾਂਗੇ ਵਾਲਾ ਸਾਡਾ ਇਹ। ਬਾਜੀ ਮੈਨੂੰ ਉਹ ਸ਼ਾਰਟਕਟ 'ਚ ਮਾੜਾ ਜਿਹਾ ਸੁਣਾ ਦੇ, ਤੈਨੂੰ ਪਤਾ ਨਹੀਂ ਚੇਤਾ ਹੀ ਕਿ ਮੈਨੂੰ ਤੇ ਪਤਾ ਨਾ, ਅਸੀਂ ਤੇ ਵੱਜੇ ਪੁਲ ਤੋਂ ਥੱਲੇ।
ਹਾਂ,
ਜਿਹੜਾ ਕਿਹੜਾ ਘੋੜਾ ਲਿਆਂਦਾ ਉਥੋਂ ਜਦੋਂ ਆਪਾਂ ਖਾਲੜਿਓਂ ਭਜਾਇਆ ਸੀ ਘੋੜਾ, ਜਿਹੜਾ ਦੋਦੇ ਵਾਲੇ ਪੁਲ ਤੇ ਆਪਣਾ ਟਾਂਗਾ ਡਿੱਗਾ ਸੀ ਕਿ ਨਹੀਂ ਕਰਾਂ?
ਡਿੱਗਾ ਸੀ, ਮੈਨੂੰ ਪਤਾ, ਨਸੀਬ ਹੋਣੀ ਵੀ ਨਾਲ ਹੈ।
ਉਹ ਨਸੀਬ ਦਾ ਛੋਟਾ ਭਰਾ ਜਿਹੜਾ ਗੀਰ ਆ ਨਾ, ਉਹ ਹੀ ਨਾਲ ਮੇਰੇ ਤੇ ਇੱਕ ਸੁਖਵਿੰਦਰ ਸੋਢੀ ਸੀ ਮੇਰੇ ਨਾਲ।
ਹਾਂ, ਉਹ ਕੁੱਲਾ ਘੋੜਾ ਲਿਆਂਦਾ ਸੀ ਸ਼ਹਿਰੋਂ, ਕੁੱਲਾ ਘੋੜਾ।
ਕਿਹੜਾ ਘੋੜਾ? ਅੱਛਾ,
ਤੇ ਉਦੋਂ ਇੱਕ ਤਸਵੀਰੇ ਦੀ ਘਰ ਦੀ ਨਹੀਂ, ਉਹ ਬੈਠੀਆਂ ਸੀ ਗਾੜੀ
ਉਹ ਪਿੱਛੇ ਬੈਠੀ। ਹਾਂ, ਨਹੀਂ ਨਹੀਂ, ਮੈਂ ਨਹੀਂ ਤੈਨੂੰ ਯਾਦ ਨਹੀਂ।
ਸੌ ਲੱਖ ਮੇਰੀ, ਮੈਂ ਤੈਨੂੰ ਸਾਰੀ ਦੱਸ ਦਿੰਦਾ।
ਹਾਂ, ਆਹ ਚੱਲ ਸੁਣਾ ਦੇ। ਹਾਂ, ਹੂੰ
ਦੋਵੇਂ ਬੈਠੀਆਂ ਸੀ ਤੇ ਮੈਂ ਕਿਹਾ ਚਾਚੀ ਜੀ ਵੀ ਇੰਝ ਕਰੋ, ਤੁਸੀਂ ਉੱਤਰ ਜਾਓ।
ਹੂੰ ਅੱਛਾ ਅੱਛਾ, ਇਹ ਪਹਿਲਾਂ ਦੀ ਗੱਲ ਠੀਕ ਹੈ। ਹਾਂ, ਅੱਛਾ,
ਉਹਨਾਂ ਆਖਿਆ ਵੀ ਕੀ ਗੱਲ? ਮੈਂ ਕਿਹਾ ਵੀ ਇੱਕ ਅਸੀਂ ਤੇ ਘੋੜਾ ਲਿਆਂਦਾ ਨਵਾਂ, ਇੱਕ ਤੁਸੀਂ ਸ਼ਰਾਬ ਤੋਂ ਨਫ਼ਰਤ ਕਰਦੇ ਜੋ, ਆਹ ਖੁਸ਼ੀ ਦੇ ਵਿੱਚ ਪੀਤੀ ਹੈ,
ਹਾਂ, ਅੱਛਾ, ਹਾਂ, ਖੁਸ਼ੀ 'ਚ ਪੀਤੀ ਘੋੜੇ ਦੀ ਲਿਆਉਣ ਦੀ।
ਘੋੜੇ ਦੀ ਖੁਸ਼ੀ ਆ।
ਅੱਛਾ
ਤੇ ਜਦੋਂ ਮੁੜ ਕੇ ਫਿਰ ਆ ਘੋੜਾ ਉਹਨੇ ਬੱਬੂ ਨੇ ਭਜਾਇਆ, ਤੇ ਘੋੜਾ ਜਦੋਂ ਐ ਬਲਾਵੇਂ ਖਾ ਆਹ ਤੇ ਜਦੋਂ ਬਲਾਵੇਂ ਖਾਣ ਲੱਗ ਪਿਆ, ਮੈਂ ਕਿਹਾ ਬੱਬੂ ਘੋੜਾ ਡਰ ਗਿਆ ਈ।
ਅੱਛਾ ਜੀ, ਆ ਤੇਰੇ ਪੈਗ ਲੱਗੇ, ਮੈਂ ਇੰਨਾ ਪਤਾ ਮੈਨੂੰ। ਹੂੰ, ਅੱਛਾ,
ਉਹ ਆਂਹਦਾ ਨਹੀਂ ਡਰਿਆ। ਮੈਂ ਕਿਹਾ ਮੈਨੂੰ ਪਤਾ, ਮੈਂ ਕਿਹਾ ਘੋੜਾ ਰਾਜੇ ਤੋਂ ਗਿਆ ਤੇ ਘੋੜਾ ਡਰਦਾ ਸੀ, ਤੇ ਇਹ ਤੇ ਤੂੰ ਆਂਹਦਾ ਨਹੀਂ ਡਰਦਾ, ਇਹ ਡਰ ਗਿਆ।
ਹੂੰ,
ਤੇ ਜਦੋਂ ਆਪਾਂ ਪੁਲ ਤੇ ਆਏ, ਉਹਨੇ ਪੁੱਠਾ ਕਰਤਾ ਸੀ।
ਹਾਂ, ਉਹ ਮੈਂ ਵਿੱਚ ਬੈਠਾ ਮੈਂ ਤੇ ਇੱਧਰ ਬੈਠਾ ਨਸੀਬ ਦਾ ਭਰਾ ਗੀਰ ਤੇ ਇੱਕ ਸੁਖਵਿੰਦਰ ਸੋਢੀ, ਤਿੰਨੇ ਵੱਜੇ ਥੱਲੇ ਕੇ।
ਆਹ ਆਹ ਆਪਾਂ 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 ਇੰਨੇ ਇਸ ਤਰ੍ਹਾਂ ਬਚ ਗਏ, ਆਪਣੀ ਕਿਸਮਤ ਅਹ, ਸਾਥ ਦੇਗੀ ਵੀ ਜਦੋਂ ਘੋੜਾ ਡਰ ਕੇ ਥੱਲੇ ਉਤਰਿਆ ਤੇ ਉਹ ਜਿਹੜਾ ਚੱਕਾ ਸੀ ਉਹ ਬੁਰਜੀ ਦੇ ਨਾਲ ਅੜ ਗਿਆ ਸੀ।
ਹਾਂ, ਹੂੰ, ਬੁਰਜੀ ਨਾਲ ਅੜਦਾ ਰਿਹਾ ਮੈਨੂੰ।
ਅ- ਅੜ ਗਿਆ, ਟੇਢਾ ਹੋ ਗਿਆ, ਆਪਾਂ ਸਾਰੇ ਡਿੱਗ ਡੁੱਗ ਪਏ, ਨਿਕਲ ਗਏ, ਫੇਰ ਟਾਂਗਾ ਮੁੱਦਾ ਹੋਇਆ।
ਹੂੰ, ਉਹ ਮੈਨੂੰ ਹੁਣ ਤਾਂ ਸੀਨ ਯਾਦ ਆ ਨਾ ਸਾਡੇ ਨਾਲ ਕੀ ਹੋਇਆ ਸੀ। ਜਦੋਂ ਚੱਕਾ ਵੱਜਾ ਨਾ ਥੱਲੇ, ਅੜ ਗਿਆ ਨਾਲ, ਵਿੱਚ ਮੈਂ ਹਾਂ ਤੇ ਪਾਸੇ ਦੋਵੇਂ ਤੇ ਸੁਖਵਿੰਦਰ ਸੋਢੀ ਤੇ ਦੂਜਾ, ਜਦੋਂ ਵੱਜੇ ਥੱਲੇ ਚੱਕੜ 'ਚ ਆਪਾਂ ਸਾਰੇ ਪਾਣੀ 'ਚ, ਪਾਣੀ ਜ਼ਿਆਦਾ ਨਹੀਂ ਨਾ, ਜ਼ਿਆਦਾ ਹੁੰਦਾ ਜ਼ਿਆਦਾ ਹੁੰਦਾ ਤੇ ਫਿਰ ਵਧੀਆ ਗੱਲ ਸੀ।
ਆ ਆ ਆ ਆ ਨਹੀਂ ਥੋੜਾ ਹੀ ਉਹ ਦੂਜਾ ਮਾਰਾ ਚੱਕਾ ਥੋੜਾ ਜਿਹਾ ਅੜ ਗਿਆ ਨਾ ਬੁਰਜੀ ਨਾਲ ਤੇ ਟੇਢਾ ਹੋ ਗਿਆ, ਤੇ ਇੰਨੇ ਨਾਲ ਆਪਣਾ ਬਚਾਅ
ਹਾਂ, ਤੇ ਪਹਿਲੀ ਵਾਰੀ ਜੋ ਥੱਲੇ ਵੱਜੇ ਆ ਤੇ ਜੇ ਆਪਾਂ ਉੱਥੇ ਬੈਠੇ ਰਹਿੰਦੇ ਤੇ ਉੱਤੇ ਕੱਢਤਾ ਟਾਂਗਾ ਉਹਨੇ, ਖਿੱਚਤਾ ਟਾਂਗਾ।
ਘੱਟ।
ਹਾਂ, ਮੈਂ ਤਾਂ ਨਾ ਮੈਨੂੰ ਯਾਦ ਆ ਗਈ ਗੱਲ, ਸਾਡੇ ਨਾਲ ਬੁਰੀ ਹੋਈ। ਮੁੜ ਕੇ ਅਸੀਂ ਲਿਬੜ ਗਏ, ਅਸੀਂ ਜਾ ਕੇ ਉਹ ਬੇਰੀ ਨਹੀਂ ਉਹ ਪਰਾਂ, ਉੱਥੋਂ ਨਲਕੇ ਤੋਂ ਅਸੀਂ ਨਹਾਤੇ ਧੋਤੇ ਆ, ਕੱਪੜੇ ਪਾਣੀ ਪੂਣੀ ਪਾਇਆ ਤੇ ਫੇਰ ਗਏ।
ਉਹ ਜੀ ਵੇਖੋ ਆਪਾਂ ਨੂੰ ਰੱਬ ਬਚਾ ਗਿਆ।
ਹੂੰ, ਰੱਬ ਚ ਆ ਗਿਆ, ਨਹੀਂ ਤੇ ਉਹ ਟਾਂਗਾ ਜੇ ਆਪਣੇ ਤੇ ਵੱਜ ਜਾਂਦਾ ਨਾ
ਉਹ ਉਹ ਉੱਥੋਂ ਪੁਲ ਤੋਂ ਡਿੱਗਾ ਕੋਈ ਬਚਦਾ?
ਪੁਲ ਤੋਂ, ਤੇ ਆਮ ਬੰਦਾ ਡਿੱਗ ਕੇ ਮਰ ਜਾਂਦੇ ਆ, ਤੇ ਆਪਣੇ ਦੇ ਉੱਤੇ ਟਾਂਗਾ ਵੱਜਣਾ ਸੀ ਪੂਰਾ।
ਹੁਣ ਉੱਥੋਂ ਵੇਖੋ ਦੋ ਮੌਤਾਂ ਹੋਈਆਂ।
ਅੱਛਾ, ਦੋ ਮੌਤਾਂ ਹੋਈਆਂ।
ਹਾਂਜੀ, ਇੱਕ ਆਪਣੇ ਪਿੰਡ ਦਾ ਨਰਵੈਲ ਸਿੰਘ।
ਅੱਛਾ, ਨਰਵੈਲ ਸਿੰਘ ਜਿਹੜਾ ਆਪਣਾ ਨੈਲੂ ਆਪਣਾ ਉਹ ਉਹ ਇੱਥੇ ਪੂਰਾ ਆਇਆ ਸੀ?
ਆ। ਹਾਂਜੀ।
ਲਾਟੀ ਕਾ?
ਹਾਂਜੀ ਹਾਂਜੀ।
ਅੱਛਾ।
ਉਹਨੇ ਡੋਲਣੀ ਗਾੜੀ ਉਡਾਈ ਸੀ।
ਅੱਛਾ।
ਤੇ ਮੈਂ ਦੋ ਸਵਾਰੀਆਂ ਬਹਾ ਕੇ ਰਸਕੇ ਦੇ ਗਾੜੀ ਤੁਰਿਆ ਉਹਨਾਂ ਤੇ ਸੜਕ ਖਰਾਬ ਸੀ।
ਅੱਛਾ।
ਗੁਰਦੁਆਰੇ ਸਾਨੀ ਆਉਣਾ ਪੈਂਦਾ ਸੀ।
ਅੱਛਾ।
ਮੈਨੂੰ ਉਹਦਾ ਰਾਹ ਨਹੀਂ ਦਿੰਦਾ।
ਹੂੰ।
ਤੇ ਮੈਂ ਆਖਿਆ ਵੀ ਰਾਹ ਦੇ ਦਿੰਦੇ ਆ, ਤੇ ਬੀਬੀਆਂ ਵੀ ਆਖਿਆ ਰਾਹ ਦੇ ਦੇ, ਇਹਨੇ ਸ਼ਰਾਬ ਪੀਤੀ ਆ ਤੇ ਤੇਰੇ ਨਾਲ ਲੜਨਾ ਪੈਂਦਾ ਵੇ।
ਹੂੰ। ਹੂੰ।
ਤੇ ਮੈਂ ਆਖਿਆ ਨੈ ਨੈ ਨਰਵੈਲ ਸਿੰਘ ਕੱਢ ਲਾ ਗਾੜੀ। ਤੇ ਜਦੋਂ ਅਸੀਂ ਸਮਾਧੀ ਗਏ ਤੇ ਉੱਥੇ ਮੁਲਕ ਵੇਖਿਆ, ਮੈਨੂੰ ਆਂਦੀਆਂ ਮੁਲਕ ਬੜਾ ਨਾ ਮੋਟਰਸਾਈਕਲ ਤੇ ਪੈਗ ਸ਼ੈਗ ਉਹਨੇ ਲਾਇਆ ਸੀ।
ਹੂੰ। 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 ਕਿਆ?
ਉਹਦੇ ਘਰਦਿਆਂ ਨੇ ਆਖਿਆ ਵੀ ਵੀ ਤੂੰ ਸ਼ਰਾਬ ਪੀਤੀ ਤੇ ਨਾ ਜਾ।
ਹੂੰ।
ਉਹਨੇ ਕਿਹਾ ਬਹੁਤੀ ਗੱਲ ਹੋਊ ਤੇ ਕੁੜੀ ਵਿਆਹੀ ਦੋ ਦਿਨ ਉੱਥੇ ਰਹਿ ਪਊ ਰਾਤ।
ਹਾਂ।
ਤੇ ਜਦੋਂ ਉੱਧਰੋਂ ਆਇਆ ਕਰਜ਼ਾ ਜ਼ਿਆਦਾ ਸੀ, ਨੈਲੂ ਆਏ ਪਾਸੇ ਡਿੱਗਾ ਸੀ ਤੇ ਇਹ ਆਏ ਪਾਸੇ ਡਿੱਗਾ, ਉਹਨੂੰ ਵੇਖਿਆ ਹੀ ਕਿਸੇ ਨੇ ਗਾ।
ਹਾਂ ਹਾਂ। ਹੂੰ।
ਉਹਨੂੰ ਬਾਅਦ 'ਚ ਜਦੋਂ ਵੇਖਿਆ ਜਦੋਂ ਵੀ ਕਿਸੇ ਨੇ ਵੀ ਇਹ ਬੰਦਾ ਕਿਸ ਤਰ੍ਹਾਂ ਤਾਂ ਪਾਣੀ 'ਚ ਤਰਦਾ ਫਿਰਦਾ ਮਰਿਆ।
ਅੱਛਾ ਅੱਛਾ। ਅੱਛਾ, ਬੰਦਾ ਉਤਰ ਗਿਆ ਪਾਣੀ 'ਚ ਮਰ ਗਿਆ।
ਤਾਂ ਡਰ ਗਿਆ। ਉਹ ਫੇਰ ਜਾ ਕੇ ਦੋਦੇ ਗੱਲ ਕੀਤੀ ਵੀ ਤਾਂ ਉਹਨਾਂ ਜਾ ਕੇ ਫੇਰ ਸਿਆਣਿਆ।
ਅੱਛਾ। ਹੂੰ, ਉਹ ਪੁਲ ਬੜਾ ਖਤਰਨਾਕ ਸੀ ਉਹ ਨਾ, ਵਲ ਜਿਹਾ ਹੁੰਦਾ ਸੀ ਨਾ ਉਹ 'ਚ, ਥੋੜਾ ਵਿੰਗ ਜਿਹਾ ਸੀ, ਕਸੂਤਾ ਜਿਹਾ।
ਵਿੰਗ ਵੀ ਹੈਗਾ ਸੀ, ਬਾਕੀ ਕੋਈ ਵੀ ਚੀਜ਼ ਲੰਘਦੀ ਸਰਦਾਰ ਜੀ ਪੂਰੀ ਪੂਰੀ ਲੰਘਦੀ।
ਹੂੰ। ਪੂਰੀ ਲੰਘਦੀ ਤੇ ਐਂਗਲ ਉਹਦੇ ਹੈਗੇ ਨਹੀਂ।
ਜਿਹੜੀ ਆ ਮਸ਼ੀਨ ਬਕਾਇਨ ਜਿਹਨੂੰ ਆਂਦੇ ਕਣਕ ਕੁਣਕ ਵੱਢਣ ਵਾਲੀ, ਇਹਦੇ ਟਾਇਰ, ਇਹਦੀ ਟਾਇਰ ਜਿਹੜੇ ਸੀ ਇਹ ਤੇ ਚੱਪਾ ਚੱਪਾ ਉਹ ਪੁਲ ਨੂੰ ਥੱਲੇ ਜਾਂਦੇ।
ਆਹ ਉਹ ਬਕੈਣ ਦੀ ਗੇ। ਹਾਂ। ਆ ਉਹ ਵੀ ਸਹੀ ਗੱਲ ਆ।
ਬੜੇ
ਹੂੰ। ਤੇ ਐਂਗਲ ਲੋਕਾਂ ਨੇ ਖਾ ਖੂ ਲਏ ਲਾ ਕੇ, ਉਹ ਤੇ ਸਾਰੇ ਪੁੱਟ ਪੁੱਟ ਦਿੱਤੇ ਐਂਗਲ ਉਹਦੇ।
ਲਾਲ ਕੇ ਖਾ ਪਿਰਥੇ ਦਾ ਜਦੋਂ ਵਿਆਹ ਹੋਇਆ ਸੀ ਥੰਮਣ ਦਾ, ਆਹ ਤੇ ਮੇਲ ਗੇਲ ਨਹੀਂ ਆਇਆ ਚੱਲਿਆ, ਉਹਨਾਂ ਦੀ ਵੀ ਟਰਾਲੀ ਡਿੱਗ ਪਈ, ਉਹ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਵਜੇ।
ਆ। ਅੱਛਾ, ਪਿਰਥੇ ਥੰਮਣ ਦਾ। ਅੱਛਾ। ਹਾਂ। ਅੱਛਾ ਅੱਛਾ। ਤੇ ਸਾਡੀ ਭੱਲੇ ਦੇ ਵਿਆਹ ਤੇ ਮਾਝਾ ਵਾਸੂ ਲੰਮੀ ਬੜੀ, ਤੇ ਅਸੀਂ ਆਉਣ ਡੇ ਸਾਰੇ ਉਹ 'ਚ ਗਾਉਂਦੇ ਨੱਚਦੇ, ਤੇ ਉੱਥੋਂ ਬੱਸ ਵਾਲੇ ਨੂੰ ਪਤਾ ਨਹੀਂ ਵਿੱਚ ਵਿੰਗ ਟੇੜਿਆ, ਉਹ ਮੈਂ ਨਾ ਉਹਨੇ ਲਿਆਣ ਕੇ ਉੱਤੇ ਗਾਉਂਦੇ ਨੱਚਦੇ, ਤੇ ਉੱਥੋਂ ਬੱਸ ਵਾਲੇ ਨੂੰ ਪਤਾ ਨਹੀਂ ਵਿੱਚ ਵਿੰਗ ਟੇੜਿਆ, ਉਹ ਮੈਂ ਨਾ ਉਹਨੇ ਲਿਆਣ ਕੇ ਉੱਤੇ ਬ੍ਰੇਕ ਮਾਰੀ ਤੇ ਬਚ ਗਏ ਹੂੰ।
ਆਹ ਆਪਣਾ ਜਗਜੀਤ ਤੇਰਾ ਚਾਚਾ ਲੱਗਦਾ ਨਾ?
ਕੌਣ?
ਜੱਗ ਤੋਂ
ਆਹੋ, ਉਹਦੀ ਮੈਂ ਸੁਣਾਉਣੀ ਸੀ, ਚੱਲ ਤੂੰ ਪਹਿਲਾਂ ਸੁਣਾ ਦੇ ਫਿਰ।
ਉਹ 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 ਤੇ ਚਾਚੀ ਦੋਵੇਂ ਤੁਰੇ ਆਉਂਦੇ ਸੀ
ਇਹ ਮੈਂ ਮੈਂ ਤਾਂ ਹੀ ਹੈਗਾ ਜਿਹੜਾ ਨੈਲੂ ਇੱਧਰ ਤੇ ਦੂਜਾ ਇੱਧਰ ਡਿੱਗੇ, ਉਹ ਮੈਂ ਦੱਸਣੀ, ਚੱਲ ਤੂੰ ਦੱਸ ਦੇ।
ਤੇ ਉਹ ਚਾਚਾ ਪਹਿਲਾਂ ਡਿੱਗ ਪਿਆ, ਚਾਚਾ ਪਹਿਲਾਂ ਡਿੱਗ ਪਿਆ ਤੇ ਚਾਚੀ ਵੀ ਮਗਰੇ ਡਿੱਗ ਪਈ।
ਹੈਂ? ਹਾਂ। ਉਹ ਇਹਨਾਂ ਨਾਲ ਇਸ ਤਰ੍ਹਾਂ ਬਣੀ ਹੂੰ ਵੀ ਰਾਤ ਧੁੰਦ ਪੈ ਗਈ ਹੂੰ, ਧੁੰਦ ਪੈ ਗਈ ਤੇ ਉਹ ਪੁਲ ਦੇ ਉਰ- ਪਰਲੇ ਬੰਨੇ ਉਤਰ ਗਿਆ ਤੇ ਇਹ ਦੂਜੇ ਬੰਨੇ ਉਤਰ ਗਈ ਆ, ਤੇ ਪੁਲ ਤੇ ਪੁਲ ਤੋਂ ਹੀ ਇੱਕ ਦੂਜੇ ਨੂੰ ਆਵਾਜ਼ਾਂ ਮਾਰਦੇ ਫਿਰਦੇ ਵੀ ਤੂੰ ਕਿੱਥੇ ਆ, ਤੇ ਉਹ ਕਹਿੰਦਾ ਤੂੰ ਕਿੱਥੇ ਆ।
ਰਾਤ ਧੁੰਦ ਪੈ ਗਈ। ਆ ਲੈ
ਦਸ ਲਾਗੇ ਹੀ ਤੁਰੇ ਫਿਰਦੇ ਦਸ ਕਰਮਾਂ ਪੰਜ ਦੋ ਕਰਮਾਂ ਦੇ ਹੀ ਇਹ ਡਿੱਗ ਪਏ, ਪੁਲ ਤੋਂ ਹੀ ਲੱਭਦੇ ਫਿਰਦੇ ਧੁੰਦ 'ਚ ਵੀ ਕਿੱਧਰ ਚਲ ਗਏ ਆ।
ਉਹ ਪਰਲੇ ਦਾ ਡਿੱਗ ਪਿਆ, ਉਹ ਪਰਲੇ ਦਾ ਡਿੱਗ ਪਈ ਤੇ ਇਹ ਉਰਲੇ ਦਾ ਡਿੱਗ ਪਿਆ।
ਬੜਾ ਖਤਰਨਾਕ ਪੁਲ ਉਹ। ਮੈਂ ਤਾਂ ਤੇਰੀ ਗੱਲ ਨਾ ਕਰ ਲਈ ਨੋਟ ਵੀ ਜੋ ਨੈਲੂ ਇੱਧਰ ਡਿੱਗਾ ਤੇ ਦੂਜਾ ਉੱਧਰ।
ਹਾਂਜੀ,
ਮੈਂ ਇੱਥੇ ਸਾਡੇ ਇੱਕ ਤਾਇਆ ਤਾਈ ਭਰਾਵਾ ਤੁਰੇ ਫਿਰਦੇ ਧੁੰਦ 'ਚ, ਉਹ ਵੀ ਧੁੰਦਲੇ ਜਿਹੇ ਹੋਏ ਫਿਰਦੇ ਹੋ।
ਉਹ ਧੁੰਦ ਚ ਉੱਧਰ ਡਿੱਗ ਪਏ।
ਚਲੋ ਠੀਕ ਹੈ ਬਾਜੀ ਵੀਰ, ਧੰਨਵਾਦ ਮੇਰੇ ਵੀਰ। ਇਮਾਨਦਾਰੀ ਨਾਲ ਕਰਾਂਗੇ ਸਾਰੇ ਚੱਲਦੇ ਆ ਜੀ।
ਹਾਂ।
ਦਿਲ ਸਾਫ਼ ਆ ਨਾ, ਦਿਲ ਸਾਫ਼ ਆ, ਕਿਸੇ ਨਾਲ ਧੋਖਾ ਨਹੀਂ ਕੀਤਾ, ਕਿਸੇ ਦੀ ਠੱਗੀ ਨਹੀਂ ਮਾਰੀ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਬਸ ਜਿੰਨੇ ਜੋਗੇ ਹੈਗੇ ਅਸੀਂ ਕਰੀਦੀ ਮਾੜੀ ਚੰਗੀ।
ਗਰੀਬ ਦੀ ਸਹਾਇਤਾ ਹੀ ਕੀਤੀ ਆ। ਹਾਂਜੀ ਹਾਂਜੀ।
ਇਹ ਸੀ ਜੀ ਸਾਡਾ ਮਰਦ ਟਾਂਗੇ ਵਾਲਾ, ਮਤਲਬ ਕਿ ਬਾਜੀ ਟਾਂਗੇ ਵਾਲਾ। ਇਹ ਤੀਹ ਸਾਲ ਪੁਰਾਣੀ ਗੱਲ ਹੈ ਜੀ, ਉੱਨੀ ਸੌ ਪਚਾਨਵੇਂ ਚੁਰਾਨਵੇਂ।
ਮੇਰੇ ਨਾਲ ਵੀ ਜ਼ਿੰਦਗੀ ਦੇ ਕੁਛ ਹਾਦਸੇ ਇਸ ਤਰ੍ਹਾਂ ਦੇ ਹੋਏ ਆ ਵੀ ਜਿੱਥੇ ਨਾ ਸਮਝ ਲਓ ਕਿ ਐ ਪੂਰਾ ਲੱਗਾ ਵੀ ਵਾਕਿਆ ਹੀ ਮੌਤ ਮੌਤ ਜਿਵੇਂ ਨਾ ਲਾਗੋਂ ਹੋ ਕੇ ਮੁੜ ਗਈ ਆ, ਇਹ ਹਿਸਾਬ ਹੋਇਆ ਤੇ ਮਹਿਸੂਸ ਵੀ ਹੋਇਆ ਪੂਰਾ। ਤੇ ਇਹ 'ਚ ਸਭ ਤੋਂ ਪਹਿਲਾ ਹਾਦਸਾ ਵਾ ਮੇਰਾ, ਮੈਂ ਉਹ ਵੱਡੀ ਤਾਰ ਖੰਭਾ ਤੋਂ ਇੱਕ ਤਾਰ ਲਾ ਲਈ ਤੇ ਦੂਜੀ ਤਾਰ ਨੂੰ ਹੱਥ ਲੱਗ ਗਿਆ ਤੇ ਬੱਤੀ ਨੇ ਮੈਨੂੰ ਐ ਪੂਰੀਆਂ ਪੁਆਂਟਰੀਆਂ ਦਵਾਈਆਂ, ਨਲੇ ਤੇ ਸੁੱਟ ਲਿਆ। ਇੱਕ ਤੇ ਸਮਝ ਲਓ ਵੀ ਉਹ ਵੀ ਮੇਰੀ ਸੋਚਣ ਸਮਝਣ ਚੋਂ ਬਾਹਰ ਹੋ ਗਿਆ ਕੰਮ, ਮੈਨੂੰ ਨਹੀਂ ਪਤਾ ਕੀ ਬਣਿਆ। ਇੱਕ ਉਹ ਤੇ ਦੂਸਰਾ ਜਿਹੜਾ ਬੱਚਾ ਨਹਿਰ 'ਚ ਮੇਰੇ ਨਾਲ, ਜਿਹੜਾ ਮੋਢੇ ਤੇ ਤੁਹਾਨੂੰ ਦੱਸਿਆ ਵੀ ਨਹਿਰ ਪਾਰ ਕਰਕੇ ਆਉਣ ਡਿਆ ਤੇ ਮੇਰਾ ਮੋਢਾ ਲੱਥ ਗਿਆ, ਉਤਰ ਗਿਆ ਤੇ ਪਾਣੀ ਕੰਢੇ ਤੇ ਪੰਜ ਛੇ ਫੁੱਟ ਸੀ ਤੇ ਮੇਰੇ ਪੈਰ ਲੱਗ ਲੁੱਗ ਗਏ ਤੇ ਜਾਂ ਕਿਸ ਤਰ੍ਹਾਂ ਮੈਂ ਬਾਹਰ ਆ ਗਿਆ। ਤੇ ਇਸ ਤਰ੍ਹਾਂ ਦੇ ਕਿੱਡੀ ਚੌੜੀ ਨਹਿਰ ਹੁੰਦੀ ਹੈ ਤੇ ਕਿੱਥੋਂ ਤਰਦੇ ਆਉਂਦੇ ਆ ਵੀਹ ਵੀਹ ਪੱਚੀ ਪੱਚੀ ਫੁੱਟ ਪਾਣੀ ਚੋਂ, ਤੇ ਉਹ ਬੱਚਾ ਮੇਰੇ ਨਾਲ ਚੰਬੜਿਆ ਹੈ, ਫਿਰ ਦੋਵੇਂ ਮਰਨਾ ਹੈ। ਦੋ ਤੇ ਤੀਸਰਾ ਆ ਜਿਹੜਾ ਕਾਲਜ ਟਾਈਮ ਤੇ ਤੀਹ ਸਾਲ ਪਹਿਲਾਂ ਆੜੀ ਹੁਣੇ ਬਾਜੀ ਟਾਂਗੇ ਵਾਲਾ ਗੱਲ ਸੁਣਾ ਕੇ ਹਟਿਆ। ਇਹ ਵੀ ਵੇਖੋ ਵੀ ਟਾਂਗੇ ਦਾ ਕਿੱਡਾ ਵੱਡਾ ਪਹੀਆ ਹੁੰਦਾ, ਚੱਕਾ ਹੁੰਦਾ। ਪੁਲ ਤੋਂ ਜੋ ਚੱਕਾ ਥੱਲੇ ਇੱਕ ਵੱਜਾ, ਇੰਨੀ ਜ਼ੋਰ ਚ ਬੁੜਕੇ ਤਾਂ ਨੂੰ ਸਿੱਧੇ ਥੱਲੇ ਨਲੇ ਦੇ ਵਿੱਚ ਥੱਲੇ, ਪਾਣੀ ਥੋੜਾ ਸੀ ਤੇ ਜੇ ਅਸੀਂ ਫੇਰ ਪਛਾਣ ਨੂੰ ਵੇਖਿਆ ਤੇ ਉੱਤੋਂ ਟਾਂਗਾ ਅਸੀਂ ਅਗਲੀ ਛਾਲ ਅੱਗੇ ਮਾਰਤੀ ਥੋੜੀ, ਇੱਕ ਛਪੜੀ ਤੋਂ ਦੂਜੀ ਛਪੜੀ 'ਚ ਪਾਣੀ ਥੋੜਾ ਹੀ, ਤੇ ਜਦੋਂ ਛਾਲ ਅੱਗੇ ਮਾਰੀ ਆ ਤੇ ਜਿਹੜੀ ਜਗ੍ਹਾ ਤੋਂ ਅਸੀਂ ਛਾਲ ਮਾਰੀ ਆ ਤਿੰਨਾਂ ਜਾਣਿਆਂ ਤੇ ਟਾਂਗਾ ਉੱਥੇ ਵੱਜਾ ਖੜਾ ਚਾਣ ਕੇ ਥੱਲੇ। ਵੇਖੋ ਟਾਂਗਾ ਕਿੱਡਾ ਵੱਡਾ ਹੁੰਦਾ ਟਾਂਗਾ, ਤੇ ਉਹ ਘੋੜੇ ਨੇ ਖਿੱਚ ਤਿਆ ਬਾਹਰ ਨੂੰ ਲੈ ਗਿਆ ਖਿੱਚ ਕੇ, ਤੇ ਪਰ ਉਹ ਟਾਂਗਾ ਵੱਜ ਜਾਂਦਾ ਤੇ ਪੱਕਾ ਮੌਤ ਸੀ ਉਹ ਵੀ। ਤਿੰਨ ਤੇ ਚੌਥਾ ਮੇਰੇ ਨਾਲ ਹਾਦਸਾ ਹੋਇਆ ਸੀ, ਕੋਈ ਵੈਰ ਕੱਢਣ ਲੱਗਾ ਹੈ ਮਾੜੀ ਮੇਗੇ ਤੋਂ ਜਿਹੜੀ ਸਾਡੀ ਕਲਸੀਆਂ ਵਾਲੀ ਸੜਕ ਆ, ਬੜੀ ਭਿਆਨਕ ਆ, ਰਾਤ ਦੇ ਟਾਈਮ ਡਰਾਉਣੀ ਜੀ ਵੀ ਆ ਤੇ ਮੋੜ ਘੋੜ ਜੇ ਵੀ ਹੈਗੇ ਆ, ਛੋਟੀ ਆ, ਬਾਈਕਾਂ ਨਹੀਂ ਨਾਲ ਹੈਗੀਆਂ ਉਹਦੇ, ਮਤਲਬ ਕਿ ਘਰ ਨਹੀਂ ਹੈਗੇ ਸੜਕ ਦੇ ਨਾਲ ਨਾਲ। ਉਹ ਮਾੜੀ ਮੇਗੋਂ ਕੋਈ ਮਗਰ ਲਾਈ ਗੱਡੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਜਾਣੇ ਆ, ਤੇ ਕਿੰਨੇ ਜਾਣੇ ਸੀ, ਉਹਨਾਂ ਨੇ ਗੱਡੀ ਲਾਈ ਪਿੱਛੇ, ਉਹ ਪੈਂਦੇ ਸੀ ਪੂਰੀ ਗੱਡੀ ਵਿੱਚ ਮਾਰਨ ਪਿੱਛੋਂ, ਵੀ ਵੱਡੀ ਮਾਰ ਕੇ ਇਹਨੂੰ ਸੁੱਟ ਦਈਏ ਪਹਿਲਾਂ ਥੱਲੇ, ਤੇ ਫਿਰ ਉਹ ਤਾਂ ਹੁਣ ਉਹਨਾਂ ਨੂੰ ਪਤਾ ਵੇਖੀ ਹੀ ਇਰਾਦਾ ਉਹਨਾਂ ਦਾ। ਤੇ ਉਹ ਫਰਕ ਤਾਂ ਪੈ ਜਾਂਦਾ ਸੀ ਵੀ ਜਦੋਂ ਆਉਂਦਾ ਸੀ ਮੋੜ, ਨਾਰਮਲ ਮੋੜ ਤੇ ਮੋਟਰਸਾਈਕਲ ਸਲੋ ਕਰਨਾ ਨਹੀਂ ਪੈਂਦਾ, ਮੋੜ ਤੋਂ ਮੋਟਰਸਾਈਕਲ ਨੂੰ ਸਲੋ ਕਰਨਾ ਨਹੀਂ ਪੈਂਦਾ, ਸਿੱਧਾ ਹੀ ਕੱਢ ਦਈਦਾ ਹੈ, ਤੇ ਗੱਡੀ ਨੂੰ ਕਰਨਾ ਪੈਂਦਾ ਹੈ, ਥੋੜ੍ਹਾ ਥੋੜ੍ਹਾ ਫਰਕ ਪੈਂਦਾ ਗਿਆ। ਫਿਰ ਰਸਤੇ ਦੇ ਵਿੱਚ ਆਉਂਦਾ ਸੀ ਇੱਕ ਸੂਆ, ਤੇ ਸੂਆ ਹੀ ਉੱਚਾ, ਉੱਥੇ ਫਿਰ ਫਿਲਮੀ ਸਟੰਟ ਲੱਗ ਗਿਆ। ਮੋਟਰਸਾਈਕਲ ਮੈਂ ਸਹੀ ਕੀਤਾ ਨਹੀਂ ਤੇ ਮੋਟਰਸਾਈਕਲ ਨੇ ਜੰਪ ਲਾ ਘੱਤਿਆ। ਸਟੰਟ ਵੀ ਭਾਵੇਂ ਪੁੱਠਾ ਹੀ ਪੈ ਜਾਂਦਾ ਸੜਕ ਤੇ, ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਹੋ ਸਕਦਾ ਉਹਨਾਂ ਤੋਂ ਬਚ ਜਾਂਦਾ, ਇਸ ਤਰ੍ਹਾਂ ਵੀ ਮਰ ਸਕਦਾ। ਪਰ ਉਹ ਸਟੰਟ ਨੇ ਮੈਨੂੰ ਜਿਹੜਾ ਨਾ ਪਿੰਡ ਤੋਂ ਇੱਕ ਕਿਲੋਮੀਟਰ ਦਾ ਸਫ਼ਰ ਆ ਉਹ, ਉਹਨੇ ਫਿਰ ਮੈਨੂੰ ਗੱਡੀ ਵਾਲਿਆਂ ਆਖਿਆ ਵੀ ਇਹ ਤੇ ਜਦੋਂ ਉਹਨਾਂ ਨੇ ਅਕਸਰ ਉਹ ਸੂਆ ਚੜ੍ਹਾਉਣਾ ਸੀ ਤੇ ਮੋਟਰਸਾਈਕਲ ਨੇ ਸਪੀਡ ਸਲੋ ਕੀਤੀ ਨਹੀਂ, ਤੇ ਗੱਡੀ ਨੂੰ ਫਿਰ ਇੱਕ ਰਾਤ ਦਸ ਵੀਹ ਸਪੀਡ ਤੇ ਕਰਨਾ ਪੈਣਾ ਸੀ। ਉੱਥੋਂ ਫਿਰ ਪਿਆ ਮੇਰਾ ਗੈਪ, ਘੱਟ ਤੋਂ ਘੱਟ ਤਿੰਨਾਂ ਚੌਂ ਕਿੱਲਿਆਂ ਦਾ ਪੈ ਗਿਆ। ਤੇ ਉੱਥੋਂ ਫਿਰ ਉਹਨਾਂ ਨੂੰ ਅੱਗੇ ਆ ਗਿਆ ਪਿੰਡ, ਫਿਰ ਉਹਨਾਂ ਨੂੰ ਗੱਡੀ ਵਾਪਸ ਘੁਮਾਉਣੀ ਪੈ ਗਈ ਵੀ ਨਹੀਂ ਹੁਣ ਨਹੀਂ ਫੜਿਆ ਜਾਣਾ, ਬਾਅਦ 'ਚ ਉੱਡ ਗਿਆ। ਤੇ ਇਸ ਤਰ੍ਹਾਂ ਉੱਡ ਗਿਆ ਜਾਂ ਪਰਮਾਤਮਾ ਨੇ ਐ ਹੱਥ ਦੇ ਕੇ ਬਚਾਇਆ। ਆਹ ਤਿੰਨ ਹਾਦਸੇ ਤੇ ਇੱਕ ਤੁਹਾਨੂੰ ਦੱਸਤਾ, ਪਹਿਲਾ ਨਹਿਰ ਵਾਲਾ, ਦੂਜਾ ਬੱਤੀ ਵਾਲਾ, ਬਾਜੀ ਦੇ ਘੋੜੇ ਵਾਲਾ, ਆ ਆਪਣੀ ਕੋਈ ਵੈਰ ਵਿਰੋਧ ਕੱਢਣ ਲੱਗਾ ਸੀ, ਚਾਰ ਹੋ ਗਏ। ਤੇ ਪੰਜਵਾਂ, ਹਾਂ ਪੰਜਵਾਂ ਜਦੋਂ ਮੈਂ ਉੱਥੇ ਸੁਰ ਸਿੰਘ ਲਾਗੇ, ਸਿੰਘਪੁਰਾ ਲਾਗੇ ਵੱਡੀ ਸੜਕ ਤੋਂ ਟਰੱਕ ਵਾਲਾ ਆਪਣੇ ਹੱਥ ਨੂੰ ਘੁਮਾਉਣ ਲੱਗਾ ਸੀ ਤੇ ਗੱਡੀ ਮੇਰੀ ਥੱਲੇ ਐਲਟੋ ਇੱਧਰਲੇ ਸਾਈਡ ਤੋਂ, ਉਹਨੇ ਆਪਣੀ ਸਾਈਡ ਤੇ ਵੇਖ ਲਈ ਤੇ ਟਰੱਕ ਤਾਂ ਤੁਹਾਨੂੰ ਪਤਾ ਹੀ ਹੈ ਕਿੱਡਾ ਹੁੰਦਾ, ਤੇ ਮੇਰੀ ਗੱਡੀ ਥੱਲੇ ਆ ਗਈ ਤੇ ਟਾਇਰ ਮੇਰੇ ਉੱਤੇ ਖਲੋਤਾ ਸੀ। ਮੈਂ ਸੜਕ ਇਸ ਤਰ੍ਹਾਂ ਤੇ ਟਾਇਰ ਮੇਰੇ ਉੱਤੇ ਖਲੋਤਾ ਸੀ, ਮੇਰੀ ਮੌਤ ਦਿਸਣ ਡਈ ਵੀ ਬਸ ਕਹਾਣੀ ਗਈ। ਤੇ ਮੈਂ ਬਾਰੀ ਵੀ ਦੂਜੀ ਥਾਣੀ ਉਤਰਿਆ, ਇੱਧਰ ਦੀ ਬਾਰੀ ਵੀ ਨਹੀਂ ਖੋਲ੍ਹ ਸਕਦੀ। ਤੇ ਉਤਰਿਆ ਤੇ ਡਰਾਈਵਰ ਨੇ ਹੱਥ ਹੀ ਜੋੜ ਤੇ ਵੀਰ ਜੀ ਨਹੀਂ ਵੇਖਿਆ ਗਿਆ ਇੱਧਰ ਮੋੜ ਗੱਡੀ ਨੂੰ, ਗੱਡੀ ਥੱਲੇ ਛੋਟੀ ਕਰਕੇ ਜਾਂ ਕਿਸ ਤਰ੍ਹਾਂ ਲਾ ਲਓ। ਤੇ ਮੈਨੂੰ ਸਾਰੇ ਬਾਅਦ ਸਗੋਂ ਆਂਦੇ ਸੀ ਵੀ ਤੂੰ ਟਰੱਕ ਨੂੰ ਥਾਣੇ ਲਵਾਉਣਾ, ਮੇਰਾ ਦਸ ਬਾਰਾਂ ਹਜ਼ਾਰ ਰੁਪਈਆ ਉਹ ਗੱਡੀ ਬਾਰੀ ਬੂਰੀ ਧੱਕਤੀ, ਸਾਰਾ ਤੋੜ ਭੰਨ ਜੀ ਕਰਤੀ ਉਹਨੇ। ਤੇ ਮੈਨੂੰ ਇਹ ਸੀ ਵੀ ਮੇਰਾ ਤੇ ਸਰੀਰ ਐ ਇੱਕ ਵਾਰੀ ਮੌਤ ਹੀ ਸਾਹਮਣੇ ਲਾਗੋਂ ਵੇਖ ਲਈ, ਬਿਲਕੁਲ ਲਾਗੋਂ ਕੇ ਵੀ ਚੱਲਿਆ। ਤੇ ਮੈਂ ਫਿਰ ਡਰਾਈਵਰਾਂ ਨੇ ਇੰਨੀ ਕੀਤੀ ਗੱਲ ਤੇ ਮੈਂ ਵੀ ਉਹਨੂੰ, ਮੈਂ ਨਹੀਂ ਉਹਨੂੰ ਕੁਛ ਵੀ ਆਖਿਆ, ਨਾ ਮੈਂ ਗੱਡੀ ਥਾਣੇ ਲਾਉਣ ਦੀ ਗੱਲ ਕੀਤੀ, ਨਹੀਂ ਤੇ ਵਾਧੂ ਉੱਥੇ ਸੱਜਣ ਮਿੱਤਰ ਲਾਗੇ ਬੰਨੇ ਆ ਗਏ ਸੀ। ਮੈਂ ਗੱਡੀ ਲੈ ਕੇ ਆ ਗਿਆ ਝਬਾਲ ਨੂੰ।
ਤੇ ਜੇ ਫੜਾਉਂਦੇ ਗੱਡੀ ਗੁੱਡੀ ਕੋਈ ਦਸ ਵੀਹ ਹਜ਼ਾਰ ਰੁਪਈਆ ਵੀ ਲੈ ਲੈਂਦੇ, ਪਰ ਨਹੀਂ। ਮੈਂ ਕਿਹਾ ਵੀ ਉਹਦੀ ਗਲਤੀ ਹੈਗੀ ਹੈਗੀ ਆ ਤੇ ਮੈਂ ਤੇ ਕਹਿੰਦਾ ਮੇਰੀ ਇਹ ਗਲਤੀ ਆ ਵੀ ਮੈਨੂੰ ਵੀ ਬਚਣਾ ਚਾਹੀਦਾ ਸੀ ਤੇ ਬਚਾਅ ਨਹੀਂ ਕਰ ਸਕਿਆ ਹਾਂ ਆਪਦਾ, ਤੇ ਚਲੋ ਗੱਡੀ ਦਾ ਨੁਕਸਾਨ ਹੋ ਗਿਆ ਤੇ ਮੈਂ ਕਿਹਾ ਮੈਂ ਬਚ ਗਿਆ ਤਾਂ ਹੋਰ ਕੀ ਚਾਹੀਦਾ। ਇਹ ਕਰਕੇ ਮੈਂ ਪੰਜ ਕੁ ਵਾਰੀ ਮੌਤ ਨੂੰ ਲਾਗੋਂ ਕੇ ਵੇਖਿਆ, ਬਿਲਕੁਲ ਲਾਗੋਂ। ਆਮ ਐਕਸੀਡੈਂਟ ਹਾਦਸੇ, ਗੱਡੀ ਵੱਜਣ ਲੱਗੀ ਸੀ, ਵੱਜੀ ਨਹੀਂ, ਵੱਜ ਗਿਆ ਕਿਤੇ ਕੋਈ ਮੋਟਰਸਾਈਕਲ, ਗੱਡੀ, ਛੋਟੀਆਂ ਮੋਟੀਆਂ ਸੱਟਾਂ, ਬਾਹਾਂ ਲੱਤਾਂ ਬਾਹਾਂ ਟੁੱਟੀਆਂ, ਗੁੱਟ ਟੁੱਟੇ, ਇਹ ਸਾਰੀ ਜ਼ਿੰਦਗੀ 'ਚ ਆਮ ਸਾਰਿਆਂ ਨੇ ਚੱਲਦੇ ਕੰਮ। ਪਰ ਆਹ ਜਿਹੜੇ ਪੰਜ ਹਾਦਸੇ ਆ ਨਾ, ਇਹ ਤੇ ਬਿਲਕੁਲ ਗਰੰਟੀ ਸੀਗੇ, ਸ਼ੁੱਧ ਤੇ ਸੌ ਪਰਸੈਂਟ ਗਰੰਟੀ ਵੀ ਮੌਤ ਹੋ ਸਕਦੀ, ਤੇ ਉਸ ਵਾਹਿਗੁਰੂ ਨੇ ਹੱਥ ਦੇ ਕੇ ਬਚਾ ਲਿਆ। ਤੇ ਇਸ ਤਰ੍ਹਾਂ ਹੀ ਅਸੀਂ ਵੀ ਆਨੇ ਆ ਵੀ ਪਰਮਾਤਮਾ ਉਹ ਫੇਰ ਗੱਲ ਤਾਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਯਾਦ ਆਉਣ ਡਈਆਂ ਵੀ ਉਹ ਰਾਜਵੀਰ ਜਵੰਦਾ ਐਕਸੀਡੈਂਟ ਵੱਡਾ ਹੋਇਆ ਵਾ ਤੇ ਉਹਨੂੰ ਵੀ ਹੁਣ ਪਰਮਾਤਮਾ ਹੱਥ ਦੇ ਕੇ ਆਪਣਾ ਤੇ ਚੰਗਾ ਵਧੀਆ ਡਾਕਟਰੀ ਇਲਾਜ ਹੋ ਜੇ। ਲੋਕੀ ਅਰਦਾਸਾਂ ਕਰਨ ਡਏ ਆ, ਸਾਰੀ ਦੁਨੀਆ ਉਹਦੇ ਬਾਰੇ ਕਰਨ ਡਈ ਆ, ਤੇ ਚਲੋ ਠੀਕ ਹੋ ਜੇ। ਤੇ ਬਾਕੀ ਹੋਰਨਾਂ ਸਾਰਿਆਂ ਵਾਸਤੇ ਹੀ ਅਰਦਾਸ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਵਾ। ਇੱਕ ਤੇ ਆ ਉਹ ਇੱਕ ਮੈਂ ਵੀ ਹੁਣੇ ਸਟੇਟਸ ਤੇ ਵੀ ਪਾਈ ਆ, ਕਈ ਕਈਆਂ ਦੇ ਤੁਹਾਨੂੰ ਦੱਸਿਆ ਵੀ ਇੱਕ ਥੋੜ੍ਹੀ ਇੱਥੇ ਹਜ਼ਾਰਾਂ ਹੀ ਪਏ ਆ ਹੋਸਪਿਟਲਾਂ 'ਚ ਐਕਸੀਡੈਂਟਾਂ ਨਾਲ। ਉਹ ਵਿਚਾਰੀ ਇੱਕ ਮਾਂ ਰੋਣ ਡਈ ਵੀ ਸਾਡੀ ਇਹ ਅਰਦਾਸਾਂ ਨਹੀਂ ਕੰਮ ਆਈਆਂ, ਸਾਡੇ ਸਾਡੇ ਬੱਚੇ ਦੀ ਮੌਤ ਹੋ ਗਈ ਆ ਹੋਸਪਿਟਲ 'ਚ। ਤੇ ਇਸ ਤਰ੍ਹਾਂ ਮੈਂ ਤੇ ਤੁਹਾਨੂੰ ਅੱਗੇ ਵੀ ਗੱਲ ਕਹੀ ਵੀ ਇੱਥੇ ਤੇ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਪਈ ਹੋਸਪਿਟਲਾਂ 'ਚ ਡੇਲੀ ਐਕਸੀਡੈਂਟਾਂ ਤੋਂ। ਤੇ ਬਚਾਅ 'ਚ ਹੀ ਬਚਾਅ ਵਾ, ਕਰਨਾ ਚਾਹੀਦਾ ਵੱਧ ਤੋਂ ਵੱਧ। ਚੰਗਾ ਜੀ।